ਐਮਐਲਏ ਸਾਹਿਬ ਬੈਠੇ ਐ, ਲਾਲਜੀਤ ਭੁੱਲਰ ਬੈਠਾ ਜਿਹੜਾ ਕੈਂਡੀਡੇਟ ਹੈ। ਫਿਰ 1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬਣ ਨੂੰ ਤਿਆਰ ਹੋ? ਵਾਹ ਬਈ ਵਾਹ। ਅੱਜ ਮੈਂ ਮਾਝੇ ਜੀ ਸੀ, ਮਜੀਠੇ, ਅਜਨਾਲੇ, ਚੁਗਾਵਾਂ, ਜੰਡਿਆਲਾ, ਰਈਆ, ਤੁਹਾਡੇ ਕੋਲੇ ਆ ਗਿਆ। ਤੀਰ ਨਿਸ਼ਾਨੇ ਤੇ ਹੈ, ਤੀਰ ਨਿਸ਼ਾਨੇ ਤੇ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। 1 ਤਰੀਕ ਨੂੰ ਜਦੋਂ ਝਾੜੂ ਵਾਲਾ ਬਟਨ ਦੱਬੋਗੇ, ਤੁਹਾਡੀ ਡਿਊਟੀ ਖਤਮ, ਮੇਰੀ ਡਿਊਟੀ ਸ਼ੁਰੂ, ਲਾਲਜੀਤ ਦੀ ਡਿਊਟੀ ਸ਼ੁਰੂ। ਦਿੱਲੀ ਜਾਊਗਾ ਤੁਹਾਡਾ ਪੁੱਤ, ਜਦੋਂ ਦਿੱਲੀ ਜਾ ਕੇ ਪਾਰਲੀਮੈਂਟ 'ਚ ਗੱਜੂਗਾ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ 1 ਰੁਪਈਆ ਵੀ ਪੰਜਾਬ ਦਾ ਰੋਕ ਕੇ ਦਿਖਾ ਦੇ ਕੋਈ। ਮਾਝੇ ਦੀ ਸ਼ਕਤੀ ਦਿੱਲੀ ਭੇਜੋ। ਸੋ ਵੀਰੋ, ਏਕਾ ਰੱਖਿਓ, ਵੋਟ ਨਾ ਖਰਾਬ ਕਰ ਲਿਓ ਇੱਧਰ ਉੱਧਰ। ਆਪਣੇ ਕੋਲ ਹੀ ਹੈ ਸਰਕਾਰ 3 ਸਾਲ ਅੱਗੇ, ਉਦੋਂ 5 ਸਾਲ ਫੇਰ ਅੱਗੇ, ਉਦੋਂ 5 ਸਾਲ ਫੇਰ ਅੱਗੇ। ਆਪਣੇ ਕੋਲ ਹੀ ਹੈ, ਲੋਕਾਂ ਦੀ ਪਹਿਲੀ ਵਾਰ ਤਾਂ ਸਰਕਾਰ ਬਣੀ ਹੈ। ਕੰਮ ਤਾਂ ਆਪਾਂ ਹੀ ਕਰਨੇ ਆ। ਇੱਧਰ ਉੱਧਰ ਵੋਟ ਨਾ ਖਰਾਬ ਕਰ ਲਿਓ। ਲਾਲਜੀਤ ਨੂੰ ਪਾ ਕੇ ਵੋਟ ਦਾ ਵੀ ਮੁੱਲ ਪਵਾਓ ਔਰ ਨਾਲ ਉਹ ਤੋਂ ਬਾਅਦ ਫਿਰ ਕੰਮ ਕਰਨ ਦਾ ਨਜ਼ਾਰਾ ਮੈਨੂੰ ਵੀ ਆਊਗਾ ਕਿ ਹਾਂ ਬਈ। ਸਮਝ ਲਓ, ਝਾੜੂ ਦਾ ਬਟਨ ਦੱਬੋਗੇ, ਸਮਝ ਲਓ ਵੋਟ ਮੈਨੂੰ ਪੈ ਰਹੀ ਹੈ, ਮੈਨੂੰ। ਮੇਰੀ 2.25 ਸਾਲ ਦੀ ਇਮਾਨਦਾਰੀ, ਜਿਹਦੀ ਸਹੁੰ ਨਹੀਂ ਖਾਂਦੇ ਤੁਸੀਂ, ਮੈਨੂੰ ਪੈ ਰਹੀ ਹੈ। ਮੈਂ ਦੱਸੂ ਫਿਰ ਇਹਨਾਂ ਨੂੰ, ਜਿੰਨਾ ਚਿਰ ਮੈਂ ਇਹਨਾਂ ਦੀ ਜੜ ਨਹੀਂ ਪੁੱਟਦਾ।